ਬੀਬੀ ਕੀ ਗੱਲਬਾਤ ਹੋਈ ਆ ਕਿੰਨੇ ਕਵਜੇ ਦੀ ਘਟਨਾ ਨੇ ਐਕਚੁਅਲੀ ਕੁਲਦੀਪਾ ਜੀ ਮੈਂ ਤਾਂ ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸੇਸ ਮੇਰੇ ਘਰ ਸੀ ਮੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸੇਸ ਮੇਰੀ ਉਧਰ ਗਈ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਬੀਟਵੀਨ ਦੀ ਗੱਲ ਆ ਪਹਿਲਾਂ ਤਾਂ ਬੰਦੇ ਸੀ ਦੋ ਮੋਟਰਸਾਈਕਲ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਦੇ ਉਹ ਘਰ ਆਇਆ ਫਿਰ ਉਹਨਾਂ ਵੇਖਿਆ ਤੇ ਕੀ ਕੀਤੀ ਉਹਨਾਂ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆ ਘਰ ਪਛਾਣ ਕਰਨ ਦੇ ਕਰਕੇ ਉਹਨਾਂ ਫਿਰ ਇੱਕ ਫਾਇਰ ਪਹਿਲਾਂ ਕੱਢ ਕੇ ਮੇਸੇ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਦੂਜੇ ਸੈ ਨੂੰ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਤਾਂ ਨਹੀਂ ਹੋਇਆ ਸਿਰਫ ਇਹ ਹੋਇਆ ਵੇਖੋ ਨਾ ਮਿਸ ਜੀ ਕੋਈ ਨਹੀਂ ਮਿਸ ਜੀ ਮੇਰੀ ਵੀ ਇੱਥੇ ਪਰਲੇ ਕਰਤੀ ਜੀ ਵੀ ਉਹਨਾਂ ਵੀ ਨਹੀਂ ਪੀਤਾ ਤਾਂ ਇੱਥੇ ਵੱਜੀ ਆ ਇੱਥੇ ਵੱਜ ਕੇ ਗੱਡੇ ਬੰਨੇ ਅੰਦਰ ਸੋਫੇ ਨੂੰ ਸੋਫੇ ਵੱਜੀ ਆ ਤੇ ਚਲ ਗਿਆ ਕਰ ਕਰ ਕੇ ਫਾਇਰ ਚਾ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋ ਗਿਆ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ ਚ ਬਾਈ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਹਦੇ ਨੂੰ ਫਾਇਰ ਕੀਤਾ ਉਹਦੇ ਕੈਮਰੇ ਛੇਰੇ ਮੇਂ ਦੇਦਾ ਪਿਸਤੋਲਾਂ ਚ ਫੜਿਆ ਵਾ ਤੇ ਮੂੰਹ ਜ਼ਰਾ ਟਕੇ ਮੂੰਹ ਟਕੇ ਦੋਨਾਂ ਦੇ ਮੂੰਹ ਟਕੇ ਸੀ ਕਿਦਾਂ ਦਾ ਹੁਲੀਆ ਕਿਦਾਂ ਦਾ ਕਾਇ ਕਰਨਾ ਮਗਰ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਹੀ ਨੇ ਜਦੋਂ ਲਾਲ ਤੇ ਕਲ ਚਿੱਟਾ ਆ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਹਾਂ ਹਾਂ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰ ਦੱਸਤਾ ਸੀ ਸਰਾ ਕਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਜੋ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਹਾਂ ਜੀ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਧੰਕੀ ਵਾਲਾ ਫੋਨ ਆਇਆ ਉਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈ ਤੇ ਤਗੜਾ ਆ ਜਾ ਤੇਰੇ ਸਿਰ ਤੇ ਨਹੀਂ ਹੱਕ ਦੀ ਬੋਲੀਆਂ ਮਾਰਨੀ ਆ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਉਹਨਾਂ ਨੇ ਵੀ ਸੱਦਿਆ ਸੀ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਛੇ ਤਾਂ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਪਰੋ ਇਲੈਕਸ਼ਨ ਨੂੰ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜੇਲ੍ਹ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਅੱਗੇ ਥ੍ਰੈਟ ਕਾਲ ਆਗੇ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਸ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖੀ ਨਹੀਂ ਲੜੀ ਐ ਇਲੈਕਸ਼ਨ ਦੇ ਦਰਮਿਆਨ ਹੀ ਉਸ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁਰਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਤੋ ਉਹ ਕਹਿ ਗਏ ਇਹ ਕਿ ਮੇਰੇ ਮੈਦਰੀ ਮਿਸ ਜੀ ਮੇਰੀ ਦੱਸਣ ਲਈ ਕਹਿ ਗਏ ਵੀ ਬੇਟੇ ਆਪਣੇ ਜਿਪੀਨ ਕਹਦੇ ਜੁੜਤਾ ਕਿ ਇੱਥੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸਦੇ ਅਸੀਂ ਭਾਜ ਥੋੜਾ ਜਨਾ ਰਹਿਣਾ ਤਾਂ ਇੱਥੇ ਹੀ ਆ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ ਅੱਜ ਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ بیٹے ਨਾਲ ਬੇਟੇ ਤੁਹਾਡੇ ਨਾਲ ਗੁਰੇ ਬਹਿ ਕੇ ਗਏ ਆ ਵੀ ਜੇ ਉਹਨੂੰ ਕਹੀ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਇੰਡੀਆ ਡਰਦੇ ਥੋੜੇ ਨਹੀਂ ਮੇਕੋ ਇਹ ਨਹੀਂ ਇਹ ਗੱਲ ਹੈ ਇਹ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰ ਲਈ ਮੈਂ ਤੇ ਵੇਰ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸ ਹੋਰ ਹੋਣਾ ਸੀ ਨਾਲੇ ਪਤਾ ਲੱਗ ਜਾਂਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਵੈਸੇ ਕਰਨ ਰਹੀ ਪੁਲਿਸ ਵੈਸੇ ਕਰਨ ਰਹੀ ਆਪਣੀ ਕੋਈ ਚੱਕਰ ਨਹੀਂ ਪੰਜ ਜੀ ਕਿੰਨੇ ਕਵਜੇ ਦੀ ਘਟਨਾ ਆ ਤੇ ਕਿੰਨੇ ਬੰਦੇ ਸੀਗੇ ਇਹ 11 ਵਜੇ ਨਾਲ 11:00 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ ਚ ਖਲੋਤੀ ਹਾਂ ਜਦੋਂ ਫੇਰ ਨਿਕਲਦੇ ਮੈਨੂੰ ਲੱਗਿਆ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਹਾਂ ਦੇ ਮੂੰਹ 'ਚ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬਣਿਆ ਸੀ ਇੱਕ ਮਰੂਨ ਕਲਰ ਦਾ ਹੈਗਾ ਮੂਸੇ ਬਣਿਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕਿ 30 35 ਦੇ ਲਗਭਗ 2 ਉਹ ਲੱਗ ਜਦ ਕੰਮ ਕਰਨ ਡਿਆ ਸੀ ਮੁੰਡਾ ਉਹਨੂੰ ਮੈਂ ਬਾਜਮਾਰੀ ਮੈਂ ਅਣਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਹਾਂ ਤੁਸੀਂ ਕੱਲੇ ਹੀ ਘਰ 'ਚ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਆ ਜਦ ਮੈਂ ਬਾਹਰ ਨਿਕਲੀਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫਿਰ ਉਹਨਾਂ ਨੇ ਇੱਕ ਫੇਰ ਕਰਦੇ ਆ ਅੱਛਾ ਇੱਕ ਵਾਰੀ ਬਾਹਰੋਂ ਗਏ ਫਿਰ ਅੰਦਰ ਆ ਗਏ ਹਾਂਜੀ ਦੋ ਵਾਰੀ ਆਏ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫਿਰ ਅੱਗੇ ਚਲ ਗਏ ਫਿਰ ਵਾਰਸ ਆਏ ਫਿਰ ਬੜਾ ਫੇਰ ਕਰਕੇ ਗਏ ਦੁਬਾਰਾ ਕਰਕੇ ਦੋ ਫੇਰ ਕਰਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਮੈਂ ਮੇਰੇ ਨਾਲ ਕੀਤੀ ਨਹੀਂ ਮੈਂ ਬਾਹਰ ਨਿਕਲੀ ਹਾਂ ਹਾਂ ਮੈਂ ਤੇ ਹੀ ਕੌਣ ਹੈ ਕੌਣ ਇਹਦਾ ਕਰਦੀ ਰਹੀਆਂ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਅਦ ਚ ਉਹਨਾਂ ਨੇ ਮੇਜੇ ਤੇ ਬੂਏ ਗਾਰੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਤੇ ਚੱਕੀ ਵੱਲ ਨੂੰ ਗਏ ਨੇ ਤੇ ਕਿਹਾ ਕਿ ਜਿੱਪੀ ਜਿੱਪੀ ਲੈ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਉਹਨੂੰ ਦੁਬਾਰਾ ਹਾਂ ਇੱਥੇ ਜੀਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਕੋਈ ਜੀਪੀ ਦੀ ਕੋਈ ਲਾਕਡਾਊਨ ਜਾਂ ਕੋਈ ਕੇਹ ਕੋਈ ਗੱਲ ਬਾਤ ਨੂੰ 2 ਮਹੀਨੇ ਹੋ ਗਏ ਗਏ ਤੁਹਾਨੂੰ ਪੁਲਸ ਆਈ ਕੋਈ ਕੀ ਭਰੋ ਸਕਦਾ ਕਹਿੰਦੇ ਪੁਲਸ ਨੂੰ ਆਸੀ ਕਿ ਨਾ ਸਾਨੂੰ ਫਾਈਨਲ ਪ੍ਰਸ਼ਾਸਨ ਤੇ ਪੁਲਸ ਤੇ ਪੂਰਾ ਕੌਨਫੀਡੈਂਸ ਨਾਲ ਹੋ ਰਿਹਾ ਹੈ ਆਪਣੇ ਇਨਵੈਸਟਿਗੇਸ਼ਨ ਕਰ ਰਹੇ ਉਸੇ ਟਾਈਮ ਮੇਰੀ ਗੱਲ ਲਈ ਐਸਐਚਓ ਕਾਨੂੰਨ ਸਾਹਿਬ ਕੁਲਵਿੰਦਰ ਸਿੰਘ ਨਾਲ ਸਰਕੂਲੈਂਸਿੰਗ ਮਾਨ ਡੀਐਸਪੀ ਸਾਹਿਬ ਨਾਲ ਗੱਲ ਹੋਈ ਉਸੇ ਟਾਈਮ ਮੌਕੇ ਤੇ ਮਾਨ ਸਾਹਿਬ ਵੀ ਉਸੇ ਟਾਈਮ ਆ ਗਿਆ ਨਾ ਪ੍ਰੋਪਰ ਇਨਵੈਸਟਿਗੇਸ਼ਨ ਕਰ ਰਹੇ ਲੱਗੀ ਪੁਲਸ ਆਪਣੇ ਨਾਲ ਸਾਨੂੰ ਪੂਰਾ ਯਕੀਨ ਹੈ ਪੁਲਸ ਦੇ ਇਹ ਵੀ ਗੱਲ ਨਹੀਂ ਵੇਖੋ ਇਨਵੈਸਟਿਗੇਸ਼ਨ ਦਾ ਪਾਰਟ ਆਪੇ ਲਾ ਹੋਈ ਹੋਈ ਹੋ ਜੂਗਾ ਲੱਭੇਗਾ ਕੋਈ ਨਾ ਕੋਈ ਕਲੂ ਡਿਊਟੀ ਸਾਹਿਬ ਅੱਜ ਜਿਹੜ ਆ ਕਨਵਰ ਥਾਂ ਦੇ ਚ ਪਿੰਡ ਪਿੰਡਾ ਦੇ ਬੜਾਚ ਸਰਪੰਚਰੇ ਮੌਜੂਦਾ ਸੁਜੀਤ ਸਿੰਘ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਦੋ ਆਏ ਆ ਬੰਦੇ ਉਹਨਾਂ ਨੇ ਦੋਹਾਂ ਨੂੰ ਚੁੱਕਿਆ ਤੇ ਪੁਲਿਸ ਵੱਲੋਂ ਇਹਨਾਂ ਦੀ ਸਟੇਟਮੈਂਟ ਲੈ ਕੇ ਉਹ ਵੀ ਅੱਗੇ ਕਚ ਕਰ ਰਹੇ ਆ ਨਾਲ ਹੀ ਅਗਲੀ ਕਾਰਵਾਈ ਵੀ ਕਰਨ ਆ ਪੁਲਿਸ ਦੀ ਹੁਣ ਤੱਕ ਦੀ ਤਪਤੀਸ਼ ਵਿੱਚ ਕੀ ਸਾਹਮਣੇ ਆਇਆ ਜਾਂ ਕੁਝ ਪਤਾ ਲੱਗਾ ਹੋਵੇ ਅਜੇ ਤਾਂ ਇਹ ਅਧਿਐਨ ਚੱਲ ਰਹੀ ਹੈ ਜੀ ਉਹਨਾਂ ਕੋਲ ਜਿੰਨਾਂ ਦੇ ਘਰ ਪਰਣੀ ਸੀ ਸਰਪੰਚ ਨੂੰ ਉਹਨਾਂ ਨਾਲ ਵੀ ਗੱਲਬਾਤ ਸਭ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਥ੍ਰੈਟ ਕਰਕੇ ਇਦਾਂ ਦੀ ਗੱਲ ਆਈ ਹੈ ਕੋਈ ਰੰਜਿਸ਼ ਦਾ ਮਾਮਲਾ ਜਾਂ ਕੋਈ ਲਗਤਬਾਜੀ ਕੁਝ ਸਾਹਮਣੇ ਆਇਆ ਕੋਈ ਅਜਿਹਾ ਵੀ ਕੁਝ ਸਮਾਂ ਪਹਿਲਾਂ ਦੇ ਸਰਪੰਚ ਇਲੈਕਸ਼ਨ ਨੇ ਉਹਦੇ ਵਿੱਚ ਥੋੜੀ ਬੋਤੀ ਉਹਨਾਂ ਦੇ ਪਿੰਡ 'ਚ ਹੋਈ ਸੀ ਗੱਲਬਾਤ ਉਹਦੇ ਸਾਲ ਜਿਹੜਾ ਕਹਿੰਦੇ ਸੀ ਕਿ ਮਿਲੂ ਆਏ ਕਿ ਸਰਪੰਚ ਬਣਦਾ ਹੈ ਤਾਂ ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ ਫਿਰ ਵੀ ਇਹ ਹੋ ਰਹੀ ਹੈ ਅੰਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲ ਪਰ ਨੇ ਕ੍ਰੇਡਵਾਲਾ ਦੀ ਗੱਲ ਨੂੰ ਰਾਫਾ ਆ ਬਟ ਜਿੰਨੇ ਵੀ ਅੰਕ ਹੋਣਗੇ ਸਾਰੇ ਅੰਕਾਂ ਤੇ ਆਪਾਂ ਕੰਮ ਕਰਾਂਗੇ ਉਹ ਜਿਹੜਾ ਵਾ ਜਲਦੀ ਵੀ ਜਲਦੀ ਆਈ ਪ੍ਰੈਸ ਕਰਕੇ ਤੇ ਦੇਖੀ ਕਰੋ